ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Kaur_di_rasoi ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਪੰਜਾਬੀਆਂ ਦਾ ਚਵਨਪ੍ਰਾਸ਼ ਸਰ੍ਹੋਂ ਦਾ ਸਾਗ। ਸਰ੍ਹੋਂ ਦਾ ਸਾਗ ਬਣਾਉਣ ਲਈ ਮੈਂ ਦੋ ਗੁੱਟੀਆਂ ਸਾਗ ਦੀਆਂ ਲਈਆਂ, ਇੱਕ ਗੁੱਟੀ ਪਾਲਕ ਦੀ, ਇੱਕ ਗੁੱਟੀ ਬਾਥੂ ਦੀ ਤੇ ਇੱਕ ਮੇਥੀ ਦੀ। ਤੇ ਆਪਾਂ ਇਹਨੂੰ ਹੁਣ ਬਰੀਕ ਬਰੀਕ ਕੱਟ ਲੈਂਦੇ ਆ। ਹਾਂਜੀ, ਸਾਗ ਨੂੰ ਬਣਾਉਣ ਤੋਂ ਪਹਿਲਾਂ ਆਪਾਂ ਇਹਨਾਂ ਦੇ ਜਿਹੜੀਆਂ ਪਿਛਲੀਆਂ ਗੰਦਲਾਂ ਉਹਨੂੰ ਕੱਟ ਲੈਂਦੇ ਆ। ਇਹਨੂੰ ਆਪਾਂ ਬਾਅਦ ਚ ਛਿੱਲ ਕੇ ਬਰੀਕ ਬਰੀਕ ਪਾਵਾਂਗੇ, ਇਹਦੇ ਨਾਲ ਸਾਗ ਬਹੁਤ ਸਵਾਦ ਬਣਦਾ ਹੈ। ਏਦਾਂ ਸਾਰੀਆਂ ਗੰਦਲਾਂ ਉਤਾਰ ਕੇ ਰੱਖ ਲਾਂਗੇ ਸਾਰੇ ਸਾਗ ਤੋਂ। ਸਾਗ ਤੋਂ ਮੈਂ ਗੰਦਲਾਂ ਉਤਾਰ ਕੇ ਰੱਖ ਲਈਆਂ ਤੇ ਹੁਣ ਆਹ ਜਿਹੜੀਆਂ ਗੰਦਲਾਂ ਇਹਨੂੰ ਵੀ ਏਦਾਂ ਸਾਰੀਆਂ ਹੀ ਗੰਦਲਾਂ ਆਪਾਂ ਛਿੱਲ ਲੈਣੀਆਂ। ਛਿੱਲਣੀਆਂ ਬਹੁਤ ਸੌਖੀਆਂ ਇਹਦੇ, ਹੱਥ ਨਾਲ ਹੀ ਵਧੀਆ ਛਿੱਲੀਆਂ ਜਾਂਦੀਆਂ, ਇਹਨੂੰ ਕਰਦ ਦੀ ਲੋੜ ਨਹੀਂ ਪੈਂਦੀ। ਹਾਂਜੀ, ਗੰਦਲਾਂ ਆਪਾਂ ਸਾਰੀਆਂ ਛਿੱਲ ਲਈਆਂ। ਸਾਗ ਚੀਰਨ ਤੋਂ ਪਹਿਲਾਂ ਆਪਾਂ ਗੰਦਲਾਂ ਨੂੰ ਚੀਰਾਂਗੇ। ਹਾਂਜੀ, ਸਾਰਾ ਗੰਦਲਾਂ ਆਪਾਂ ਕੱਟ ਕੇ ਟੋਕਰੀ 'ਚ ਪਾਤੀਆਂ। ਹੁਣ ਆਪਾਂ ਸਾਗ ਕੱਟਾਂਗੇ। ਵੈਸੇ ਜਿਹੜੇ ਪੰਜਾਬੀ ਆ ਉਹ ਸਾਗ ਦਾਤ ਨਾਲ ਕੱਟਦੇ ਆ, ਪਰ ਮੇਰੇ ਕੋਲ ਦਾਤ ਹੈ ਨਹੀਂ ਸੀਗਾ ਤੇ ਆਪਾਂ ਕਰਦ ਨਾਲ ਹੀ ਕੱਟਾਂਗੇ। ਹਾਂਜੀ, ਸਾਗ ਆਪਣਾ ਕੱਟਿਆ ਗਿਆ ਸੀ। ਹੁਣ ਇਹਨੂੰ ਆਪਾਂ ਕਿਸੇ ਖੁੱਲੇ ਬਰਤਨ ਦੇ ਵਿੱਚ ਧੋਵਾਂਗੇ ਤਾਂ ਜੋ ਚੰਗੀ ਤਰ੍ਹਾਂ ਧੋਤਾ ਜਾਵੇ। ਆਪਾਂ ਸਾਰਾ ਸਾਗ ਜਿੰਨਾ ਕੁੱਜੀ ਦੇ ਵਿੱਚ ਪੈਂਦਾ ਇੱਕ ਵਾਰੀ ਓਨਾ ਪਾਵਾਂਗੇ, ਬਾਕੀ ਆਪਾਂ ਧੋ ਕੇ ਸਾਈਡ ਤੇ ਰੱਖ ਲਾਂਗੇ, ਕਿਉਂਕਿ ਜਿਵੇਂ ਰਿੱਝੂਗਾ ਕੁੱਜੀ ਦਾ, ਇੱਕ ਵਾਰੀ ਤਾਂ ਆਪਾਂ ਨੂੰ ਲੱਗਦਾ ਵੀ ਕੁੱਜੀ ਪੂਰੀ ਭਰ ਗਈ, ਪਰ ਜਿਵੇਂ ਸੇਕ ਲੱਗੂਗਾ ਇਹ ਨੀਚੇ ਬੈਠ ਜੂਗਾ ਤੇ ਆਪਾਂ ਦੂਜਾ ਸਾਗ ਵੀ ਪਾਵਾਂਗੇ। ਹਾਂਜੀ, ਹੁਣ ਆਪਾਂ ਸਾਗ ਹੈ ਜਿਹੜਾ ਉਹ ਚੁੱਲ੍ਹੇ ਤੇ ਰੱਖਤਾ ਤੇ ਹੁਣ ਆਪਾਂ ਇਹਨੂੰ ਕਮ ਸੇ ਕਮ 2 ਜਾਂ 3 ਘੰਟੇ ਤੱਕ ਰਿਝਾਵਾਂਗੇ।
ਹਾਂਜੀ, ਹੁਣ ਆਪਾਂ ਸਾਗ ਦੇ ਵਿੱਚ ਪਾਉਣ ਵਾਸਤੇ ਅਦਰਕ, ਦੋ ਮਿਰਚਾਂ, ਲਸਣ, ਅੱਧੀ ਮੂਲੀ ਪਾਵਾਂਗੇ। ਮੂਲੀ ਪਾਉਣ ਨਾਲ ਜਿਹੜਾ ਸਾਗ ਕਈਆਂ ਦੇ ਤੇਜ਼ਾਬ ਬਣਦਾ ਜਾਂ ਐਸਿਡ ਵਾਂਗੂ ਲੱਗਣ ਲੱਗ ਪੈਂਦਾ, ਤਾਂ ਉਹਦੇ ਵਾਸਤੇ ਮੂਲੀ ਬੈਸਟ ਹੈ, ਐਸਿਡ ਨਹੀਂ ਬਣਦਾ। ਅੱਧੀ ਮੂਲੀ ਪਾਵਾਂਗੇ ਤੇ 6-7 ਮੈਂ ਚੁੱਬੜ ਪਾਉਂਗੀ। ਇਹਦੇ ਨਾਲ ਜਿਹੜਾ ਸਾਗ ਦਾ ਟੇਸਟ ਹੈ ਉਹ ਬਹੁਤ ਵਧੀਆ ਬਣਦਾ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਛਿੱਲ ਕੇ ਇੱਕ ਤਾਂ ਪੇਸਟ ਤਿਆਰ ਕਰ ਲਾਂਗੇ। ਅਦਰਕ, ਲਸਣ, ਮੂਲੀ ਤੇ ਚੁੱਬੜ ਛਿੱਲੇ ਸੀਗੇ, ਉਹਦਾ ਆਪਾਂ ਮਿਕਸੀ ਜਾਰ 'ਚ ਪਾ ਕੇ ਇੱਕ ਪੇਸਟ ਬਣਾਵਾਂਗੇ। ਪੇਸਟ ਬਣਾਉਣ ਲਈ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ ਤਾਂ ਜੋ ਜਿਹੜਾ ਪੇਸਟ ਹੈ ਉਹ ਬਹੁਤ ਵਧੀਆ ਬਣ ਜੇ। ਇਹਨੂੰ ਆਪਾਂ ਹੁਣ ਇੱਕ ਪੇਸਟ ਤਿਆਰ ਕਰਦੇ ਹਾਂ ਇਹਦਾ। ਜਿੰਨਾ ਸਾਗ ਕੁੱਜੀ ਵਿੱਚ ਪੈਂਦਾ ਸੀ ਓਨਾ ਮੈਂ ਪਾ ਲਿਆ। ਜਦੋਂ ਇਹ ਰਿੱਝ ਗਿਆ ਤਾਂ ਇਹਦੇ ਵਿੱਚ ਆਪਾਂ ਹੋਰ ਸਾਗ ਪਾਵਾਂਗੇ। ਜਿਹੜਾ ਬਚ ਗਿਆ ਸਾਗ ਹੈ ਉਹ ਇੱਕ ਵਾਰੀ ਮੈਂ ਬਾਲਟੀ ਦੇ ਵਿੱਚ ਪਾ ਕੇ ਰੱਖਤਾ ਹੈਗਾ ਖੁੱਲੇ ਬਰਤਨ ਦੇ ਵਿੱਚ, ਤੇ ਇਹਨੂੰ ਆਪਾਂ ਢੱਕ ਕੇ ਸਾਈਡ ਤੇ ਰੱਖ ਦਾਂਗੇ। ਜਦੋਂ ਦੂਜਾ ਸਾਗ ਕੁੱਜੀ ਵਾਲਾ ਰਿੱਝ ਗਿਆ, ਉਦੋਂ ਆਹ ਵਾਲਾ ਸਾਗ ਆਪਾਂ ਵਿੱਚ ਥੋੜਾ ਥੋੜਾ ਕਰਕੇ ਪਾਈ ਚੱਲਾਂਗੇ। ਸਾਰਾ ਸਾਗ ਹੀ ਕੁੱਜੀ ਦੇ ਵਿੱਚ ਆ ਜਾਏਗਾ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਜਦੋਂ ਰਿੱਝ ਗਿਆ, ਜਿਹੜਾ ਆਪਾਂ ਪੇਸਟ ਬਣਾਇਆ ਉਹ ਬਾਅਦ ਚੋਂ ਪਾਵਾਂਗੇ ਆਪਾਂ, ਪਹਿਲਾਂ ਕੱਲਾ ਨਮਕ ਹੀ ਪਾ ਕੇ ਸਾਗ ਰਝਾਵਾਂਗੇ। ਬਾਅਦ ਆਪਾਂ ਅੱਧਾ ਗਲਾਸ ਪਾਣੀ ਪਾਵਾਂਗੇ। ਜਿਵੇਂ ਸਾਗ ਰਿੱਝੂਗਾ, ਇਹ ਪਿਚਕ ਕੇ ਥੋੜਾ ਹੋ ਜਾਊਗਾ ਤੇ ਬਾਕੀ ਜਿਹੜਾ ਸਾਗ ਆਪਣਾ ਬਾਲਟੀ 'ਚ ਪਿਆ ਉਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਪਹਿਲਾਂ ਆਪਾਂ ਇਹਨੂੰ ਰਿੱਝਣ ਦਿੰਨੇ ਆ। ਇਹਨੂੰ ਆਪਾਂ ਢੱਕ ਦਿੰਨੇ ਆ ਤੇ ਆਈਂ ਆਪਾਂ ਤੇਜ਼ ਅੱਗ ਤੇ ਸਾਗ ਨੂੰ 2 ਤੋਂ 3 ਘੰਟੇ ਤੱਕ ਰਝਾਵਾਂਗੇ ਤੇ ਵਿੱਚ ਦੀ ਆਪਾਂ ਇਹਨੂੰ ਹੌਲੀ ਹੌਲੀ ਹਿਲਾਈ ਵੀ ਚੱਲਾਂਗੇ। ਸਾਗ ਪਿਚਕ ਗਿਆ ਸੀ ਆਪਣਾ, ਤਾਂ ਜਿਹੜਾ ਬਾਲਟੀ ਦੇ ਵਿੱਚ ਪਿਆ ਸਾਗ ਹੋਰ ਪਾਵਾਂਗੇ ਆਪਾਂ। ਸਾਰਾ ਸਾਗ ਪਾਤਾ ਸੀਗਾ ਤੇ ਰਿੱਝਣ ਲੱਗ ਪਿਆ ਸਾਗ ਹੁਣ। ਤੇ ਇਹਦੇ ਵਿੱਚ ਆਪਾਂ ਜਿਹੜਾ ਅਦਰਕ ਲਸਣ ਦਾ ਪੇਸਟ ਬਣਾਇਆ, ਚੁੱਬੜ ਪਾ ਕੇ ਸਾਰਾ ਵਿੱਚ ਪਾਵਾਂਗੇ ਇਹਦੇ ਚ। ਸਾਰਾ ਪੇਸਟ ਆਪਾਂ ਇਹਦੇ ਵਿੱਚ ਪਾ ਦਿੰਨੇ ਹਾਂ। ਹਾਂਜੀ, ਆਪਾਂ ਅੰਨ ਤਿਆਰ ਕਰਦੇ ਹਾਂ। ਅੰਨ ਵਾਸਤੇ ਜਿਹੜਾ ਘੋਲ ਤਿਆਰ ਕਰਨਾ ਹੁੰਦਾ, ਉਹ ਆਪਾਂ ਮੱਕੀ ਦਾ ਆਟਾ ਵੀ ਲੈ ਸਕਦੇ ਹਾਂ, ਬੇਸਨ ਵੀ ਲੈ ਸਕਦੇ ਹਾਂ, ਤੇ ਮੈਂ ਮੱਕੀ ਦਾ ਆਟਾ ਲੈ ਰਹੀ ਹਾਂ। ਹਾਂਜੀ, ਐ ਥੋੜਾ ਜਿਹਾ ਪਾਣੀ ਪਾ ਕੇ ਆਪਾਂ ਘੋਲ ਤਿਆਰ ਕਰਾਂਗੇ। ਕਈ ਸੁੱਕਾ ਵੀ ਪਾ ਲੈਂਦੇ ਆ, ਪਰ ਉਹ ਸੁੱਕੇ ਨਾਲ ਕਈ ਵਾਰ ਗੰਢਾਂ ਬਣਨ ਦਾ ਡਰ ਰਹਿੰਦਾ ਵਿੱਚ ਸਾਗ ਦੇ, ਤੇ ਆਪਾਂ ਘੋਲ ਕੇ ਪਾਵਾਂਗੇ, ਫਿਰ ਇਹਦੇ ਨਾਲ ਕੋਈ ਗੰਢ ਨਹੀਂ ਬਣਨੀ।
ਅੰਨ ਪਾਉਣ ਨਾਲ ਸਾਗ ਦੀ ਜਿਹੜੀ ਰੰਗਤ ਹੈ ਉਹਦਾ ਹੀ ਫਰਕ ਪੈਂਦਾ ਤੇ ਇੱਕ ਇਹਦੇ 'ਚ ਪਕੜ ਵਧੀਆ ਬਣ ਜਾਂਦੀ ਹੈ ਸਾਗ ਦੀ, ਥਿਕਨੈਸ ਦਿਖਣ ਲੱਗ ਪੈਂਦਾ ਸਾਗ। ਹਾਂ ਦੇਖੋ, ਪਹਿਲਾਂ ਕਿੱਦਾਂ ਲੱਗ ਰਿਹਾ ਸੀ, ਹੁਣ ਅੰਨ ਪਾਉਣ ਨਾਲ ਦੇਖੋ ਸਾਗ ਬਹੁਤ ਵਧੀਆ ਘੁਲਿਆ। ਕੋਈ ਮਿਕਸੀ ਨਹੀਂ ਆਪਾਂ ਯੂਜ਼ ਕੀਤੀ, ਕੱਲੀ ਮਥਨੀ ਨਾਲ ਘੋਟਿਆ। ਦੇਖੋ, ਸਾਗ ਆਪਣਾ ਬਣ ਕੇ ਤਿਆਰ ਹੈ। ਹੁਣ ਆਪਾਂ ਇਹਨੂੰ ਤੜਕਾ ਲਗਾਵਾਂਗੇ। ਇਹ ਚੁੱਲ੍ਹੇ ਤੋਂ ਉਤਾਰ ਕੇ ਮੈਂ ਨੀਚੇ ਲਾ ਲਿਆ ਸੀਗਾ। ਹੁਣ ਆਪਾਂ ਇਹਨੂੰ ਤੜਕਾ ਲਗਾਉਣੀ ਹੈ। ਹਾਂਜੀ, ਹੁਣ ਆਪਾਂ ਤੜਕਾ ਤਿਆਰ ਕਰਦੇ ਹਾਂ। ਤੜਕੇ ਲਈ ਮੈਂ ਤੇਲ ਗਰਮ ਕਰਕੇ ਵਿੱਚ ਜੀਰਾ ਪਾਤਾ ਸੀ। ਹੁਣ ਪਿਆਜ਼ ਤੇ ਟਮਾਟਰ, ਥੋੜਾ ਜਿਹਾ ਨਮਕ ਪਾਵਾਂਗੇ ਕਿਉਂਕਿ ਸਾਗ ਲਈ ਆਪਾਂ ਨਮਕ ਪਾਤਾ ਸੀ। ਬਿਲਕੁਲ ਚੁਟਕੀ ਕੁ ਮਿਰਚ ਪਾਵਾਂਗੇ ਕਿਉਂਕਿ ਤੜਕਾ ਆਪਾਂ ਥੋੜਾ ਜਿਹਾ ਜਿੰਨਾ ਖਾਣਾ ਹੈ ਉਸ ਹਿਸਾਬ ਨਾਲ ਤੜਕਾ ਲਗਾਵਾਂਗੇ। ਬਾਕੀ ਸਾਗ ਆਪਾਂ ਉਵੇਂ ਹੀ ਰੱਖ ਦਾਂਗੇ, ਜਦੋਂ ਆਪਾਂ ਖਾਣਾ ਹੋਇਆ ਉਦੋਂ ਹੀ ਤੜਕਾ ਲਗਾਵਾਂਗੇ। ਸਾਗ ਇੱਕ ਇਹੋ ਜਿਹੀ ਚੀਜ਼ ਹੈ, ਜਿੰਨਾ ਆਪਾਂ ਇਹਨੂੰ ਵਿਆਹ ਕਰਕੇ ਖਾਵਾਂਗੇ ਉਨਾ ਹੀ ਟੇਸਟੀ ਬਣਦਾ ਹੈ। ਇੱਕ ਵਾਰੀ ਆਪਾਂ ਸਾਗ ਬਣਾ ਕੇ ਇਸਨੂੰ 3 ਜਾਂ 4 ਦਿਨ ਤੱਕ ਲਗਾਤਾਰ ਖਾ ਸਕਦੇ ਹਾਂ, ਪਰ ਜਦੋਂ ਖਾਣਾ ਤੜਕਾ ਉਦੋਂ ਹੀ ਲਗਾਉਣਾ ਹੁੰਦਾ ਇਹਨੂੰ। ਹਾਂਜੀ, ਹੁਣ ਆਪਾਂ ਜਿੰਨਾ ਸਾਗ ਖਾਣਾ ਓਨਾ ਹੀ ਪਾਵਾਂਗੇ ਇਹਦੇ ਵਿੱਚ। ਮੈਂ 3 ਕੜਛੀਆਂ ਸਾਗ ਪਾਉਂਗੀ। ਹਾਂਜੀ, ਹੁਣ ਆਪਾਂ ਸਾਗ ਨੂੰ ਥੋੜਾ ਜਿਹਾ ਗਰਮ ਕਰਾਂਗੇ ਕਿਉਂਕਿ ਸਾਗ ਆਪਣਾ ਗਰਮ ਹੀ ਹੈ, ਬਸ ਤੜਕਾ ਇਹਦੇ ਵਿੱਚ ਮਿਕਸ ਹੋ ਜੇ। ਤੇ ਸਾਗ ਨਾਲ ਆਪਾਂ ਬਣਾਵਾਂਗੇ ਮੱਕੀ ਦੀਆਂ ਰੋਟੀਆਂ। ਹਾਂਜੀ, ਸਾਗ ਆਪਣਾ ਬਣ ਕੇ ਤਿਆਰ ਹੈ। ਹੁਣ ਆਪਾਂ ਮੱਕੀ ਦੀਆਂ ਰੋਟੀਆਂ ਬਣਾਉਣੀ ਹੈ। ਸਾਗ ਆਪਣਾ ਤਿਆਰ ਹੋ ਗਿਆ, ਹੁਣ ਆਪਾਂ ਮੱਕੀ ਦੀਆਂ ਰੋਟੀਆਂ ਬਣਾਉਣੀ ਹੈ। ਇਹ ਮੱਕੀ ਦੇ ਵਿੱਚ ਥੋੜਾ ਜਿਹਾ ਮੈਂ ਕਣਕ ਦਾ ਆਟਾ ਮਿਕਸ ਕੀਤਾ, ਕਿਉਂਕਿ ਮੱਕੀ ਦੀਆਂ ਰੋਟੀਆਂ ਪਕਾਉਣੀਆਂ ਥੋੜ੍ਹੀਆਂ ਔਖੀਆਂ ਲੱਗਦੀਆਂ ਕਿਉਂਕਿ ਟੁੱਟ ਜਾਂਦੀਆਂ ਜ਼ਿਆਦਾ ਤੇ ਸਖਤ ਵੀ ਬਣਦੀਆਂ ਉਹ। ਤੇ ਫਿਰ ਇਹਦੇ ਵਿੱਚ ਥੋੜਾ ਜਿਹਾ ਕਣਕ ਵਾਲਾ ਆਟਾ ਮਿਕਸ ਕਰਕੇ, ਜਿਵੇਂ ਕਿ ਜੇ 2 ਕੌਲੀ ਮੱਕੀ ਦਾ ਆਟਾ ਤਾਂ ਅੱਧੀ ਕੌਲੀ ਆਪਾਂ ਕਣਕ ਦਾ ਆਟਾ ਵਿੱਚ ਪਾ ਕੇ ਗੁੰਨੀਏ ਤਾਂ ਰੋਟੀਆਂ ਬਹੁਤ ਵਧੀਆ ਬਣਦੀਆਂ।
ਸਾਗ ਕੌਲੀ 'ਚ ਪਾ ਲਿਆ, ਪੰਜਾਬੀਆਂ ਦਾ ਪਸੰਦ। ਉੱਤੇ ਘਿਓ ਠੋਕ ਕੇ ਵਾਧੂ ਸਾਰਾ, ਮੂਲੀਆਂ, ਨਾਲ ਗੁੜ। ਤੇ ਜਿਹੜਾ ਘਿਓ ਹੈ, ਇਹ ਆਪਣਾ ਘਰ ਦਾ ਕੱਢਿਆ ਹੋਇਆ, ਇਸ ਲਈ ਆਪਾਂ ਖੁੱਲ੍ਹਾ ਪਾਇਆ ਵਾਧੂ। ਥਾਲੀ ਤਿਆਰ ਹੈ। ਪੰਜਾਬੀਆਂ ਦੀ ਫੇਵਰੇਟ ਡਿਸ਼ ਸਰੋਂ ਦਾ ਸਾਗ, ਮੱਕੀ ਦੀ ਰੋਟੀ, ਮੂਲੀ ਨਾਲ ਗੁੜ। ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ।